ਹਾਂਜੀ ਸਰ, ਜਿਹੜੀ ਅੱਜ ਤੁਸੀਂ ਮੀਟਿੰਗ ਕੀਤੀ ਆ, ਉਹਦਾ ਕੀ ਮੁੱਦਾ ਸੀ?
ਦੇਖੋ ਜੀ, ਜਿਹੜੀ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਵੱਲੋਂ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਨਸ਼ਿਆਂ ਖਿਲਾਫ, ਧੱਕੇਸ਼ਾਹੀ ਸ਼ਾਹੀ ਖਿਲਾਫ, ਜ਼ਬਰ ਜ਼ੁਲਮ ਦੇ ਖਿਲਾਫ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਕਿਉਂਕਿ ਐਸਸੀ ਸਮਾਜ ਦੇ ਨਾਲ ਪਹਿਲਾਂ ਵੀ ਧੱਕਾ ਹੁੰਦਾ ਆਇਆ ਤੇ ਅੱਜ ਵੀ ਧੱਕਾ ਹੋ ਰਿਹਾ।
ਜੀ, ਅ, ਬੜੀ ਤਾਦਾਦ ਦੇ ਵਿੱਚ ਨੌਜਵਾਨ ਇਕੱਠੇ ਹੋਏ।
ਬਿਲਕੁਲ ਜੀ, ਨੌਜਵਾਨ ਆਪਣੀਆਂ ਤੁਸੀਂ ਪਹਿਲਾਂ ਵੀ ਮੀਟਿੰਗਾਂ ਦੇਖੀਆਂ, ਮੀਡੀਆ ਸੋਸ਼ਲ ਮੀਡੀਆ ਦੇ ਉੱਤੇ ਚੱਲਦਾ ਹੀ ਰਹਿੰਦਾ ਆ ਕਿ ਨੌਜਵਾਨ ਇਕੱਠੇ ਹੁੰਦੇ ਆ। ਨੌਜਵਾਨ ਕਿਉਂਕਿ ਕੰਮ ਬੋਲਦੇ ਆ, ਕੰਮ ਦੇ ਆਧਾਰ ਤੇ ਨੌਜਵਾਨ ਇਕੱਠੇ ਹੁੰਦੇ ਆ। ਜਦੋਂ ਵੀ ਕਿਤੇ ਐਸਸੀ ਸਮਾਜ ਦੇ ਨੌਜਵਾਨ ਜਾਂ ਐਸਸੀ ਸਮਾਜ ਦੀਆਂ ਭੈਣਾਂ ਤੇ ਕੋਈ ਭੀੜ ਪੈਂਦੀ ਹੈ ਤੇ ਉਦੋਂ ਜਦੋਂ ਵੀ ਸੁਨੇਹਾ ਲੱਗਦਾ ਤੇ ਉੱਥੇ ਅਸੀਂ ਪਹੁੰਚਦੇ ਆ, ਤਾਂ ਕਰਕੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਥੀ ਇੱਥੇ ਪਹੁੰਚਦੇ ਆ।
ਅ, ਸਰ, ਐਕਸ਼ਨ ਫੋਰਸ ਦੇ ਜਿਹੜੇ ਮੇਨ ਜਿਹੜੇ ਕੰਮ ਕੀ ਆ, ਮੁੱਦੇ ਕੀ ਆ?
ਮੁੱਦੇ ਆ ਸਮਾਜ ਦੇ ਵਿੱਚ ਜਿਹੜੀਆਂ ਬੁਰਾਈਆਂ ਆ ਉਹਨਾਂ ਨੂੰ ਦੂਰ ਕਰਨਾ, ਜਾਂ ਕਿਸੇ ਨਾਲ ਧੱਕੇਸ਼ਾਹੀ ਹੁੰਦੀ ਹੈ, ਗਰੀਬ ਧੀਆਂ ਦੇ ਵਿਆਹ ਤੇ ਜਿਹੜੇ ਹੋਰ ਜਿੱਦਾਂ ਵਿੱਦਿਆ ਦੇ ਵਿੱਚ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ ਤੇ ਉਹਨਾਂ ਕੋਲ ਪੜ੍ਹਨ ਲਈ ਜਿਹੜੀ ਹੈ ਸਹਾਇਤਾ ਨਹੀਂ ਹੁੰਦੀ, ਕਿਤਾਬਾਂ ਲਈ ਕੋਈ ਪੈਸਾ ਨਹੀਂ ਹੁੰਦਾ, ਤੇ ਉਹ ਵੀ ਜਿਹੜੀ ਹੈ ਐਕਸ਼ਨ ਫੋਰਸ ਜਿਹੜੀ ਮੁਹੱਈਆ ਕਰਵਾਉਂਦੀ ਹੈ।
ਜੀ, ਜਿਹੜੀ ਅੱਜ ਦੀ ਮੀਟਿੰਗ ਆ ਉਹਦੇ ਵਿੱਚ ਕੋਈ ਨਿਯੁਕਤੀਆਂ ਹੋਈਆਂ ਸਰ?
ਜੀ, ਅੱਜ ਜਿਹੜੀਆਂ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਨੌਜਵਾਨਾਂ ਨੂੰ ਜਿਹੜਾ ਇਸ ਜਥੇਬੰਦੀ ਦੇ ਵਿੱਚ ਸ਼ਾਮਲ ਕੀਤਾ ਔਰ ਜਿਹੜਾ ਇੱਕ ਜਨਰਲ ਸਕੱਤਰ, ਜ਼ਿਲ੍ਹਾ ਜਨਰਲ ਸਕੱਤਰ ਜਿਹੜਾ ਲਗਾਇਆ ਗਿਆ ਤੇ ਅੰਮ੍ਰਿਤਪਾਲ ਸਿੰਘ ਨੂੰ, ਤੇ ਉਹਨਾਂ ਨੂੰ ਵੀ ਵੱਡੀ ਜ਼ਿੰਮੇਵਾਰੀ ਦਿੱਤੀ ਆ ਤਾਂ ਜੋ ਆਪਾਂ ਹੋਰ ਜਿਹੜਾ ਜਥੇਬੰਦੀ ਵੱਧ ਕੇ ਕੰਮ ਕਰੇ ਤੇ ਜਿਹੜੇ ਸਮਾਜ ਦੇ ਵਿੱਚ ਬੁਰਾਈਆਂ ਉਹਨਾਂ ਨੂੰ ਜਲਦ ਤੋਂ ਜਲਦ ਖਤਮ ਕੀਤਾ ਜਾ ਸਕੇ।
ਨੌਜਵਾਨ ਪੀੜ੍ਹੀ ਨੂੰ ਸਰ ਕੁਝ ਸੰਦੇਸ਼?
ਨੌਜਵਾਨ ਪੀੜ੍ਹੀ ਨੂੰ ਇਹੋ ਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਮਾਧਿਅਮ ਤੋਂ ਕਿ ਤੁਸੀਂ ਇਹਨਾਂ ਨਸ਼ਿਆਂ ਤੋਂ ਦੂਰ ਰਹੋ। ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕੇ ਆ ਉਹਨਾਂ ਨੂੰ ਆਪਾਂ ਕੱਢਣਾ ਆ। ਇਸ ਕਰਕੇ ਨੌਜਵਾਨਾਂ ਨੂੰ ਜਾਗਰਤ ਕੀਤਾ ਜਾ ਰਿਹਾ, ਪੜ੍ਹਾਈ ਦੇ ਪ੍ਰਤੀ ਜਾਗਰਤ ਹੋਣ ਲਈ ਜਿਹੜਾ ਨੌਜਵਾਨਾਂ ਨੂੰ ਜਿਹੜਾ ਪ੍ਰੇਰਿਤ ਕਰ ਰਹੇ ਆ, ਖੇਡਾਂ ਪ੍ਰਤੀ ਨੌਜਵਾਨ ਜਿਹੜੇ ਆ ਪ੍ਰੇਰਿਤ ਹੋ ਰਹੇ ਆ। ਅੱਜ ਤੁਸੀਂ ਦੇਖੋਗੇ ਵੀ ਵੱਡੇ ਵੱਡੇ ਅਖਾੜਿਆਂ ਦੇ ਵਿੱਚ ਖੇਡਾਂ 'ਚ ਨੌਜਵਾਨ ਮੱਲਾਂ ਮਾਰ ਰਹੇ ਆ। ਕੁਝ ਪਰਸੈਂਟ ਜਿਹੜੇ ਲੋਕ ਆ ਨਸ਼ੇ ਦੇ ਆਦੀ ਆ। ਅਸੀਂ ਚਾਹੁੰਦੇ ਆ ਵੀ ਉਹ ਵੀ ਜਿਹੜਾ ਪੂਰਾ ਪੰਜਾਬ ਜਿਹੜਾ ਨਸ਼ੇ ਤੋਂ ਨਿਰਜਾਤ ਹੋ ਜਾਵੇ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ।